ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ। ਆਉਂਦੇ 2 ਦਿਨ ਮੌਸਮ ਕਿਵੇਂ ਦਾ ਰਹੇਗਾ, ਯਾਨੀ ਕਿ 10 ਅਤੇ 11 ਜਨਵਰੀ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਨੇ। ਤਾਜ਼ਾ ਹਾਲਾਤ ਦੇਖੇ ਜਾਣ ਤਾਂ ਬੱਦਲਵਾਈ ਤਾਂ ਨਾ ਮਾਤਰ ਦੇ ਬਰਾਬਰ ਹੈ, ਧੁੰਦ ਵੀ ਕਿਤੇ ਨਾ ਕਿਤੇ ਪੰਜਾਬ ਤੋਂ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ। ਪੰਜਾਬ ਹੀ ਨਹੀਂ, ਨਾਲ ਲੱਗਦੇ ਸੂਬਿਆਂ ਵਿੱਚੋਂ ਵੀ ਧੁੰਦ ਘਟੀ ਹੈ, ਕਿਉਂਕਿ ਪੱਛਮ ਦੀ ਹਵਾ ਜਿਹੜੀ ਚੱਲੀ ਹੈ ਉਹਦੇ ਨਾਲ ਸ਼ੀਤ ਲਹਿਰ ਤਾਂ ਵਧੀ ਹੈ, ਪਰ ਜਿਹੜੀ ਧੁੰਦ ਹੈ ਉਹ ਕਿਤੇ ਨਾ ਕਿਤੇ ਅੱਗੇ ਨਿਕਲ ਗਈ ਹੈ। ਬਾਅਦ ਦੁਪਹਿਰ ਚੰਗੀ ਧੁੱਪ ਦੇਖਣ ਨੂੰ ਮਿਲੀ 9 ਤਰੀਕ ਨੂੰ। ਤੇ 10 ਅਤੇ 11 ਤਰੀਕ ਦੀ ਗੱਲ ਕਰਾਂਗੇ ਤਾਂ ਠੰਡ ਅਤੇ ਧੁੰਦ ਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਫਿਲਹਾਲ ਤੁਸੀਂ ਵੀ ਦੱਸੋ ਤੁਹਾਡੇ ਇਲਾਕੇ ਵਿੱਚ ਮੌਜੂਦਾ ਹਾਲਾਤ ਕੀ ਨੇ, ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰ ਦਿਆ ਕਰੋ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਜਾਣਕਾਰੀ ਚੰਗੀ ਲੱਗੂਗੀ ਤਾਂ ਵੀਡੀਓ ਲਾਈਕ ਕਰ ਦਿਓ। ਕਿਸਾਨਾਂ ਦੇ ਸੰਬੰਧੀ ਵੀ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਆਉਂਦੇ ਦਿਨਾਂ ਵਿੱਚ ਲੋਹੜੀ ਦਾ ਦਿਨ ਹੈ ਤੇ ਲੋਹੜੀ ਦੇ ਦਿਨ ਦੇ ਨੇੜੇ ਤੇੜੇ ਮੀਂਹ ਜਿਹੜਾ ਅਕਸਰ ਦੇਖਿਆ ਜਾਂਦਾ ਹੈ। ਹੁਣ ਸਪਰੇਅ ਖਾਦ ਕਰਨ ਦਾ ਸਮਾਂ ਚੱਲ ਰਿਹਾ, ਤਾਂ ਕਿਸਾਨਾਂ ਨੂੰ ਜਿਹੜੀ ਜਾਣਕਾਰੀ ਉਹ ਇਹ ਹੈ ਕਿ ਅਗਰ ਅਸੀਂ ਗੱਲ ਕਰੀਏ ਸਭ ਤੋਂ ਪਹਿਲਾਂ 10 ਤਰੀਕ ਤੜਕੇ ਸਵੇਰੇ ਦੀ, ਤਾਂ 3-4 ਵਜੇ ਤੋਂ ਥੋੜ੍ਹੀ ਧੁੰਦ ਜਿਹੜੀ ਉਹ ਵਧਣੀ ਸ਼ੁਰੂ ਹੋ ਸਕਦੀ ਹੈ ਕੁਛ ਕੁ ਇਲਾਕਿਆਂ ਦੇ ਵਿੱਚ। ਜਿਹੜੀ ਧੁੰਦ ਸਾਨੂੰ ਮੇਨ ਤੌਰ 'ਤੇ ਦੇਖਣ ਨੂੰ ਮਿਲੂਗੀ ਟੁੱਟਵੇਂ ਰੂਪ ਦੇ ਵਿੱਚ ਮਾਝੇ ਅਤੇ ਮਾਲਵੇ ਵਿੱਚ ਹੈ। ਦੁਆਬੇ ਵਿੱਚ ਧੁੰਦ ਥੋੜ੍ਹੀ ਜਿਹੀ ਘੱਟ ਹੈ, ਜਿਹਦੇ ਕਰਕੇ ਹਾਲਾਤ ਆਪਾਂ ਕਹਿ ਸਕਦੇ ਹਾਂ ਕਿ ਠੀਕ ਠਾਕ ਬਣੇ ਰਹਿਣਗੇ, ਕੋਈ ਵੱਡੀ ਹਲਚਲ ਨਹੀਂ ਹੈ। ਧੁੰਦ 1-2 ਘੰਟੇ ਲਈ ਜ਼ਿਆਦਾ ਹੋਵੇਗੀ, 9-10 ਵਜੇ ਧੁੰਦ ਥੋੜ੍ਹੀ ਜਿਹੀ ਸਾਫ਼ ਹੋਣ ਦੇ ਚਾਂਸ ਨੇ, ਜਿਸ ਦੇ ਸਿੱਟੇ ਵਜੋਂ ਮੌਸਮ ਜਿਹੜਾ ਕਲੀਅਰ ਹੁੰਦਾ ਦਿਖਾਈ ਦੇਵੇਗਾ। ਤੇ ਕੱਲ੍ਹ ਨੂੰ ਯਾਨੀ ਕਿ 10 ਤਰੀਕ ਜਨਵਰੀ 2026 ਧੁੰਦ ਥੋੜ੍ਹੀ ਜਿਹੀ ਘਟੂਗੀ, ਧੁੱਪ ਲੱਗਣ ਦੀ ਉਮੀਦ ਜ਼ਿਆਦਾ ਹੈ, ਥੋੜ੍ਹਾ ਜਿਹਾ ਤਾਪਮਾਨ ਵੀ ਵੱਧਦਾ ਹੋਇਆ ਨਜ਼ਰ ਆ ਸਕਦਾ ਹੈ। ਅਗਰ ਅਸੀਂ ਗੱਲ ਕਰੀਏ ਦਿਨ ਦੀ, ਤਾਂ ਦਿਨ ਦੇ ਵੇਲੇ ਚੰਗਾ ਮੌਸਮ ਨਿਖਰਦਾ ਹੋਇਆ ਨਜ਼ਰ ਆਵੇਗਾ। ਦੁਪਹਿਰ ਦੇ ਸਮੇਂ ਥੋੜ੍ਹੀ ਬਹੁਤੀ ਇੱਕ ਬੱਦਲਵਾਈ ਦੀ ਉਮੀਦ ਜ਼ਰੂਰ ਹੈ ਮਾਝੇ ਦੇ ਵਿੱਚ, ਅੰਮ੍ਰਿਤਸਰ, ਤਰਨਤਾਰਨ, ਪੱਟੀ, ਗੁਰਦਾਸਪੁਰ ਦੇ ਇਲਾਕੇ ਵਿੱਚ, ਪਰ ਉਸ ਦਾ ਕੋਈ ਬਹੁਤ ਵੱਡਾ ਅਸਰ ਨਹੀਂ ਹੈ। ਅੱਗੇ ਬੱਦਲਵਾਈ ਨਿਕਲਦੀ ਹੋਈ ਨਜ਼ਰ ਆਵੇਗੀ। ਕਿਸੇ ਇਲਾਕੇ ਵਿੱਚ ਇੱਕ ਅੱਧੀ ਬੂੰਦਾ ਬਾਂਦੀ ਜਾਂ ਛਰਾਟਾ ਪੈ ਸਕਦਾ, ਪਰ ਚਾਂਸ ਘੱਟ ਹੀ ਨੇ। ਤੇ ਤਾਪਮਾਨ ਜਿਹੜਾ ਕੱਲ੍ਹ ਨੂੰ ਮੈਕਸੀਮਮ ਹੈ ਉਹ ਥੋੜ੍ਹਾ ਜਿਹਾ ਵੱਧ ਸਕਦਾ ਜੀ, ਤੇ 19-20 ਡਿਗਰੀ ਤੱਕ ਤਾਪਮਾਨ ਜਾ ਸਕਦਾ, ਜੋ ਕਿ 15 ਡਿਗਰੀ ਜਾਂ 16 ਡਿਗਰੀ ਤੱਕ ਰੁਕਿਆ ਹੋਇਆ ਸੀ। ਥੋੜ੍ਹੇ ਜਿਹੇ ਚਾਂਸ ਵੱਧਦੇ ਹੋਏ ਨਜ਼ਰ ਆ ਸਕਦੇ ਨੇ। ਬਾਕੀ ਸ਼ਾਮ ਵੇਲੇ ਧੁੰਦ ਜਿਹੜੀ ਠੀਕ ਠਾਕ ਹੈ, ਵਿਜ਼ੀਬਿਲਟੀ ਵਧੀਆ, ਰਾਤ ਨੂੰ ਟਰੈਵਲ ਕਰਨਾ ਕੋਈ ਔਖਾ ਕੰਮ ਨਹੀਂ ਹੈ। ਦਿਨ ਦੇ ਵੇਲੇ ਤੜਕੇ ਤੜਕੇ ਸਵੇਰੇ ਥੋੜ੍ਹਾ ਜਿਹਾ ਗੱਡੀ ਦਾ ਸਫ਼ਰ ਕਰਨਾ ਮੁਸ਼ਕਿਲ ਹੋ ਸਕਦਾ, ਰਾਤ ਅਤੇ ਸ਼ਾਮ ਮੌਸਮ ਠੀਕ ਰਹੂਗਾ। ਗੱਲ ਕਰੀਏ 11 ਤਰੀਕ ਚੜ੍ਹਦੇ 11 ਤਰੀਕ ਸਵੇਰੇ, ਯਾਨੀ ਕਿ ਆਪਾਂ ਕਹੀਏ ਕਿ ਐਤਵਾਰ ਵਾਲੇ ਦਿਨ ਥੋੜ੍ਹੀ ਬਹੁਤੀ ਇੱਕ ਬੱਦਲਵਾਈਆਂ ਜਿਹੜੀਆਂ ਨੇ ਉਹ ਪੱਛਮੀ ਰੂਪ ਤੋਂ ਆ ਰਹੀਆਂ ਨੇ, ਤੇ ਜਿਨ੍ਹਾਂ ਦਾ ਅਸਰ ਪਹਾੜਾਂ ਖੇਤਰਾਂ ਵਿੱਚ ਜ਼ਿਆਦਾ ਹੈ। ਧੁੰਦ ਦੀ ਗੱਲ ਕਰੀਏ ਤਾਂ ਪੰਜਾਬ ਦੇ ਕੁਛ ਕੁ ਇਲਾਕੇ ਜਿਵੇਂ ਕਿ ਮਾਲਵਾ ਬੈਲਟ ਅਤੇ ਕੁਛ ਕੁ ਇਲਾਕਾ ਸੈਂਟਰਲ ਪੰਜਾਬ, ਜਿਹਦੇ ਵਿੱਚ ਫਾਜ਼ਿਲਕਾ ਹੋ ਗਿਆ, ਤਰਨਤਾਰਨ ਹੋ ਗਿਆ ਜੀ, ਆਪਣਾ ਮੋਗਾ ਹੋ ਗਿਆ, ਫਰੀਦਕੋਟ ਹੋ ਗਿਆ, ਮੁਕਤਸਰ ਸਾਹਿਬ ਹੋ ਗਿਆ, ਬਰਨਾਲਾ, ਬਠਿੰਡਾ, ਮਾਨਸਾ, ਸੰਗਰੂਰ ਹੋ ਗਿਆ ਜੀ, ਲੁਧਿਆਣਾ ਹੋ ਗਿਆ, ਮੋਗੇ ਤੋਂ ਜਲੰਧਰ ਅਤੇ ਪਠਾਨਕੋਟ ਤੱਕ ਜਿਹੜੀ ਬੈਲਟ ਹੈ ਇਹਦੇ ਵਿੱਚ ਜਿਹੜੀ ਧੁੰਦ ਜ਼ਿਆਦਾ ਦੇਖਣ ਨੂੰ ਮਿਲੂਗੀ। ਇੱਕ ਅਲੱਗ ਜਿਹਾ ਵਰਤਾਰਾ ਜਿਹੜਾ 11 ਤਰੀਕ ਨੂੰ ਧੁੰਦ ਦਾ ਦੇਖਣ ਨੂੰ ਮਿਲੂਗਾ, ਤੇ ਧੁੰਦ ਜਿਹੜੀ ਹੈ 10-11 ਵਜੇ ਤੱਕ ਸਾਫ਼ ਹੁੰਦੀ ਨਜ਼ਰ ਆਵੇਗੀ। ਜਿਵੇਂ ਜਿਵੇਂ ਦਿਨ ਅੱਗੇ ਵਧੂਗਾ ਤਾਂ ਧੁੱਪ ਵੀ ਦੇਖਣ ਨੂੰ ਮਿਲੂਗੀ। 1:30 ਵਜੇ ਤੱਕ ਧੁੱਪ ਕੜਾਕੇ ਦੀ ਪੈਣ ਦੀ ਉਮੀਦ ਹੈ 11 ਤਰੀਕ ਨੂੰ, ਤੇ ਮੌਸਮ ਸਾਫ਼ ਹੋਣ ਦੀ ਉਮੀਦ ਹੈ। ਪਰ ਇੱਕ ਹਲਕਾ ਦਰਮਿਆਨਾ ਪੱਛਮੀ ਸਿਸਟਮ ਵੀ ਪਹੁੰਚ ਰਿਹਾ, ਜਿਹਦਾ ਅਸਰ ਉਹ 12 ਤਰੀਕ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ ਨਜ਼ਰ ਆਊਗਾ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਲੋਹੜੀ ਦੇ ਨੇੜੇ ਤੇੜੇ ਇੱਕ ਅਕਸਰ ਹਲਕੀ ਜਿਹੀ ਵਰਖਾ, ਕਿਣਮਣ ਕਣੀ ਜਾਂ ਬੱਦਲਵਾਈ ਦਾ ਮਾਹੌਲ ਬਣਦਾ ਹੈ, ਜੋ ਕਿ ਬਣਦਾ ਹੋਇਆ ਤਾਂ ਨਜ਼ਰ ਆ ਰਿਹਾ, ਪਰ ਸਪਸ਼ਟ ਨਹੀਂ ਹੈ ਕਿ ਕਿੰਨਾ ਮੀਂਹ ਹੋ ਸਕਦਾ ਜਾਂ ਨਹੀਂ। ਉਹਦੇ ਬਾਰੇ ਪ੍ਰੋਪਰ ਜਾਣਕਾਰੀ ਆਉਂਦੀ ਵੀਡੀਓ ਵਿੱਚ ਗੱਲ ਕਰਾਂਗੇ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਉਹ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਮਿਲ ਸਕੇ। ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਅਗਲੀਆਂ ਜਾਣਕਾਰੀਆਂ ਲੈ ਕੇ ਜਲਦ। ਸਬਸਕ੍ਰਾਈਬ ਕਰ ਲਓ, ਵੀਡੀਓ ਚੰਗੀ ਲੱਗੀ ਹੈ ਲਾਈਕ ਕਰ ਦਿਓ। ਧੰਨਵਾਦ ਜੀ।